ਰਿਸ਼ਤਾ ਤਾਂ ਹੈਗਾ ਤਾਈ ਨਿਗਾਹ 'ਚ।
ਅੱਛਾ।
ਮੁੰਡਾ ਵਧੀਆ ਬਿਜ਼ਨਸ ਕਰਦਾ, ਜ਼ਮੀਨ ਜਾਇਦਾਦ ਆ ਉਹਦੇ ਲਈ ਵਧੀਆ ਆ, ਕੁੜੀਆਂ ਮੁੰਡਿਆਂ ਨੂੰ ਬਾਹਰ ਭੇਜਦਾਗਾ, ਵੀਜ਼ੇ ਲਵਾਉਂਦਾਗਾ।
ਅੱਛਾ।
ਹਾਂ, ਆਪਣੇ ਚੀਮੇ ਦਫ਼ਤਰ ਕਰਾਇਆ ਹੋਇਆ ਉਹਦਾ।
ਆਪਦਾ?
ਹਾਂ, ਪਰ ਉਮਰ ਥੋੜੀ ਜਿਹੀ ਵੱਡੀ ਆ।
ਵੱਡੀ?
ਹਾਂ।
ਕਿੰਨੀ ਕੁ ਵੱਡੀ ਹੈ, ਕਿੰਨੀ ਉਮਰ ਦਾ ਪੁੱਤ?
ਬੱਤੀ ਤੇਤੀ ਸਾਲ ਦੀ ਉਮਰ ਆ ਤਾਈ।
ਬੱਤੀ ਤੇਤੀ ਸਾਲ ਵੀ ਫੇਰ ਤਾਂ ਕੋਈ ਜ਼ਿਆਦੇ ਨਹੀਂ, ਜਦੋਂ ਵਧੀਆ ਜ਼ਮੀਨ ਜਾਇਦਾਦ ਹੈ, ਆਪਦਾ ਬਿਜ਼ਨਸ ਹੈ ਉਹਦਾ।
ਹਾਂ ਤਾਈ, ਜ਼ਮੀਨ ਜਾਇਦਾਦ ਵਧੀਆ ਗੀ, ਮੁੰਡਾ ਵਧੀਆ ਹੈਗਾ।
ਚੱਲ ਫੇਰ ਉਹਨਾਂ ਨਾਲ ਤੂੰ ਗੱਲ ਕਰੀ, ਫੇਰ ਅਸੀਂ ਤਾਂ ਕੱਲ ਨੂੰ ਹੀ ਦੇਖ ਆਵਾਂਗੇ।
ਕੋਈ ਨਾ ਤਾਈ, ਮੈਂ ਗੱਲ ਕਰ ਲੂੰਗਾ, ਤੁਸੀਂ ਕਹੋ ਮੈਂ ਗੱਲ ਕਰ ਲੂੰਗਾ ਉਹਨਾਂ ਨਾਲ ਜ਼ਰੂਰ।
ਠੀਕ ਹੈ, ਫੇਰ ਸਾਨੂੰ ਜ਼ਰੂਰ ਉਹਨਾਂ ਨੂੰ ਪੁੱਛ ਕੇ ਦੱਸੀ ਆ, ਮੈਂ ਵੀ ਮੁੰਡੇ ਨਾਲ ਗੱਲ ਕਰ ਲੂੰਗੀ।
ਨਾ ਠੀਕ ਆ ਤਾਈ, ਮੈਂ ਗੱਲ ਕਰ ਲੂੰਗਾ।
ਠੀਕ ਹੈ, ਫੇਰ ਤੂੰ ਮੈਨੂੰ ਛੇਤੀ ਹੀ ਦੱਸੀ।
ਠੀਕ ਆ ਤਾਈ, ਚੱਲ ਠੀਕ ਆ ਤਾਈ, ਚੰਗਾ ਮੈਂ ਚੱਲਦਾ।
ਆ ਚਾਹ ਬਣਾ ਦਿੰਨੀ ਆ ਥੋੜੀ ਜਿਹੀ।
ਬਸ ਤਾਈ ਬਸ, ਕੋਈ ਨਾ ਮੈਂ ਗੱਲ ਕਰਕੇ ਫਿਰ ਦੱਸੂ ਤੁਹਾਨੂੰ ਨਾਲ।
ਚੰਗਾ ਪੁੱਤ।
ਠੀਕ ਆ ਤਾਈ।
ਦੱਸ ਦੀ ਸਾਨੂੰ।
ਠੀਕ ਹੈ।
ਟਿਕਾਣਾ ਤਾਂ ਵਧੀਆ ਦੱਸਦਾ, ਉਹਦੇ ਕੋਲੇ ਕੀ ਸੀ ਨੰਗ ਕੋਲੇ। ਮੈਂ ਤਾਂ ਮੇਰੀ ਧੀ ਦਾ ਰਿਸ਼ਤਾ ਇੱਥੇ ਹੀ ਕਰੂੰਗੀ, ਵਧੀਆ ਸੋਹਣੀ ਜ਼ਮੀਨ ਜਾਇਦਾਦ ਹੈ, ਸੋਹਣਾ ਮੁੰਡੇ ਦਾ ਬਿਜ਼ਨਸ ਹੈਗਾ, ਇੱਥੇ ਹੀ ਕਰਦੀ ਆ ਮੈਂ ਤਾਂ ਰਿਸ਼ਤਾ।